ਪੰਜਾਬੀ ਸੰਗੀਤ ਜਗਤ ਤੋਂ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਸੰਗੀਤ ਜਗਤ ਦੇ ਸਮਰਾਟ ਮੰਨੇ ਜਾਂਦੇ charanjit ahuja ਦਾ ਦੇਹਾਂਤ ਹੋ ਗਿਆ ਹੈ। 74 ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ ਅੱਜ ਉਹਨਾਂ ਦਾ ਅੰਤਿਮ ਰਸਮਾਂ ਨਿਭਾਈਆਂ ਜਾਣਗੀਆਂ, ਅੰਤਿਮ ਸੰਸਕਾਰ ਹੈ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਬੀਤੀ ਸ਼ਾਮ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਇਸ ਫਾਨੀ ਸੰਸਾਰ ਨੂੰ charanjit ahuja ਅਲਵਿਦਾ ਆਖ ਗਏ ਨੇ। ਤਾਂ ਸੈਕਟਰ 118 ਦੇ ਵਿੱਚ ਅਸੀਂ ਮੌਜੂਦ ਹਾਂ। ਮੋਹਾਲੀ ਦੇ ਸੈਕਟਰ 118 ਦੇ ਵਿੱਚ charanjit ahuja ਦਾ ਇਹ ਘਰ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। charanjit ahuja ਦੀ ਮ੍ਰਿਤਕ ਦੇਹ ਨੂੰ ਘਰ ਦੇ ਵਿੱਚ ਲਿਆਂਦਾ ਗਿਆ, ਜਿੱਥੋਂ ਉਹਨਾਂ ਨੂੰ ਸ਼ਮਸ਼ਾਨ ਘਾਟ ਲਿਜਾਇਆ ਜਾਵੇਗਾ, ਜਿੱਥੇ ਅੰਤਿਮ ਰਸਮਾਂ ਨੇ ਨਿਭਾਈਆਂ ਜਾਣਗੀਆਂ, ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਉਸ ਤੋਂ ਪਹਿਲਾਂ charanjit ahuja ਦੇ ਘਰ ਵੱਡੀ ਗਿਣਤੀ 'ਚ ਤਮਾਮ ਫਿਲਮ ਜਗਤ, ਸੰਗੀਤ ਜਗਤ ਦੇ ਕਲਾਕਾਰ ਪਹੁੰਚ ਰਹੇ ਨੇ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਪਹੁੰਚੇ ਨੇ। charanjit Singh Ahuja ਨੂੰ ਜਿੰਨੇ ਵੀ ਲੋਕ ਪਿਆਰ ਕਰਦੇ ਸਨ, ਉਹਨਾਂ ਨੂੰ ਸਤਿਕਾਰ ਦਿੰਦੇ ਸਨ, ਤਮਾਮ ਉਹ ਸਾਰੇ ਕਲਾਕਾਰ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਧਾਰਮਿਕ ਜਾਂ ਫਿਰ ਰਾਜਨੀਤਿਕ ਆਗੂ ਹੋਣ, ਉਹ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ charanjit ahuja ਦੇ ਪੁੱਤਰ Sachin Ahuja ਬੈਠੇ ਨਜ਼ਰ ਆ ਰਹੇ ਨੇ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਉੱਥੇ ਹੀ ਇੱਕ ਵੱਡਾ ਘਾਟਾ ਸੰਗੀਤ ਜਗਤ ਤੇ ਪੰਜਾਬੀ ਫਿਲਮ ਜਗਤ ਨੂੰ ਪਿਆ ਹੈ ਤੇ ਤਮਾਮ ਕਲਾਕਾਰ ਨੇ ਜਿਹੜੇ ਉਹ charanjit ahuja ਦੇ ਘਰ ਪਹੁੰਚੇ ਨੇ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। Sachin Ahuja ਬੈਠੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਤਮਾਮ ਕਲਾਕਾਰ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਦੱਸ ਦਈਏ ਕਿ ਪੰਜਾਬੀ ਸੰਗੀਤਕਾਰ charanjit Singh Ahuja ਦਾ ਦੇਹਾਂਤ ਹੋ ਗਿਆ ਹੈ। ਕੈਂਸਰ ਦੀ ਬਿਮਾਰੀ ਤੋਂ ਉਹ ਪੀੜਤ ਸਨ। ਮੋਹਾਲੀ ਦੇ ਵਿੱਚ ਆਖਰੀ ਸਾਹ ਲਏ ਨੇ ਉਹਨਾਂ ਨੇ। ਤਾਂ ਸਮਰਾਟ ਜਨਾਬ charanjit ahuja ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। charanjit ahuja ਨੇ ਅਮਰ ਚਮਕੀਲਾ ਤੋਂ ਲੈ ਕੇ ਸਰਦੂਲ ਸਿਕੰਦਰ ਤੇ ਰਣਜੀਤ ਬਾਵਾ ਤੇ ਹੋਰ ਕਲਾਕਾਰਾਂ ਦੇ ਨਾਲ ਕੰਮ ਕੀਤਾ ਹੈ। ਮਸ਼ਹੂਰ ਸੰਗੀਤ ਕੰਪੋਜ਼ਰ ਤੇ ਨਿਰਮਾਤਾ Sachin Ahuja ਦੇ ਪਿਤਾ ਸਨ charanjit ahuja, ਜਿਨ੍ਹਾਂ ਦਾ ਦੇਹਾਂਤ ਹੋਇਆ ਹੈ। ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। 74 ਸਾਲ ਉਹਨਾਂ ਦੀ ਉਮਰ ਸੀ। ਕਈ ਸਾਲਾਂ ਤੋਂ ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ, ਜਿਸ ਕਾਰਨ ਉਹ ਚੰਡੀਗੜ੍ਹ ਪੀਜੀਆਈ ਦੇ ਵਿੱਚ ਇਲਾਜ ਕਰਵਾ ਰਹੇ ਸਨ। ਤਾਂ charanjit ahuja ਨੇ ਆਪਣੀਆਂ ਸੰਗੀਤਕ ਰਚਨਾਵਾਂ ਰਾਹੀਂ ਕਈ ਕਲਾਕਾਰਾਂ ਨੂੰ ਪ੍ਰਸਿੱਧੀ ਦੀਆਂ ਬੁਲੰਦੀਆਂ ਉੱਤੇ ਪਹੁੰਚਾਇਆ ਹੈ। ਗਾਇਕ ਸੁਰਜੀਤ ਖਾਨ, ਸਤਵਿੰਦਰ ਬੁੱਗਾ, ਗੁਰਕਿਰਪਾਲ ਸੁਰਾਪੁਰੀ, ਸੂਫੀ ਬਲਵੀਰ, ਜੈਲੀ, ਆਰਦੀਪ, ਰਮਨ, ਭੁਪਿੰਦਰ ਬੱਬਲ, ਬਿੱਲ ਸਿੰਘ ਅਤੇ ਹੋਰ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਬੇਵਕਤੀ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ ਹੈ। ਉੱਥੇ ਹੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਦੁੱਖ ਪ੍ਰਗਟ ਕੀਤਾ ਗਿਆ ਹੈ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਹੋਵੇ ਜਾਂ ਫਿਰ ਹੋਰ ਜਿੰਨੇ ਵੀ ਕਲਾਕਾਰ ਨੇ, ਉਹਨਾਂ ਨੇ ਦੁੱਖ ਪ੍ਰਗਟ ਕੀਤਾ ਹੈ। ਤਾਂ Charanjit Ahuja ਦੀਆਂ ਸੁਰਾਂ ਅਜੇ ਵੀ ਲੋਕ ਗੀਤਾਂ, ਵਿਆਹਾਂ ਅਤੇ ਸੱਭਿਆਚਾਰਕ ਸਮਾਗਮਾਂ ਵਿੱਚ ਗੂੰਜਦੀਆਂ ਨੇ। ਤਾਂ Charanjit Ahuja ਨੂੰ ਪੰਜਾਬੀ ਸੰਗੀਤ ਦਾ ਕਾਰੀਗਰ ਵੀ ਕਿਹਾ ਜਾਂਦਾ ਸੀ। ਉਹਨਾਂ ਦੀਆਂ ਸੁਰਾਂ ਨੇ ਸੁਰਜੀਤ ਬਿੰਦਰਖੀਆ, ਕੁਲਦੀਪ ਮਾਣਕ, ਗੁਰਦਾਸ ਮਾਣਕ, ਚਮਕੀਲਾ, ਗੁਰਕਿਰਪਾਲ ਸੁਰਾਪੁਰੀ ਅਤੇ ਸਤਵਿੰਦਰ ਬੁੱਗਾ ਸਮੇਤ ਕਈ ਲੋਕ ਗਾਇਕਾਂ ਨੂੰ ਮਾਨਤਾ ਦਿੱਤੀ ਹੈ। ਕੁਝ ਗਾਇਕਾਂ ਨੇ ਤਾਂ ਆਪਣੇ ਕੈਰੀਅਰ ਦੀ ਸ਼ੁਰੂਆਤ ਵੀ Charanjit Ahuja ਦੇ ਸੰਗੀਤ ਦੇ ਨਾਲ ਸ਼ੁਰੂ ਕੀਤੀ। ਤਾਂ ਉਹਨਾਂ ਦੇ ਦੇਹਾਂਤ ਮਗਰੋਂ ਹੁਣ ਜਿੱਥੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਉੱਥੇ ਹੀ ਪੰਜਾਬੀ ਸੰਗੀਤ ਜਗਤ, ਪੰਜਾਬੀ ਫਿਲਮ ਜਗਤ ਦੇ ਵਿੱਚ ਵੀ ਸੰਨਾਟਾ ਛਾ ਗਿਆ ਹੈ, ਕਿਉਂਕਿ ਇੱਕ ਵੱਡਾ ਚਿਹਰਾ ਜਿਸ ਦੇ ਨਾਲ ਅਨੇਕਾਂ ਕਲਾਕਾਰਾਂ ਨੇ ਕੰਮ ਕੀਤਾ ਤੇ ਕਈ ਕਲਾਕਾਰਾਂ ਨੇ ਆਪਣੇ ਸਫ਼ਰ ਦੀ ਸ਼ੁਰੂਆਤ Charanjit Ahuja ਦੇ ਸੰਗੀਤ ਤੋਂ ਕੀਤੀ। ਤਾਂ ਉਹਨਾਂ ਦੇ ਦੇਹਾਂਤ ਮਗਰੋਂ ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਕਹਿ ਸਕਦੇ ਹਾਂ ਟੁੱਟ ਗਿਆ, ਸੋਗ ਦੀ ਲਹਿਰ ਹੈ। ਤਾਂ ਤਮਾਮ ਕਲਾਕਾਰ ਅੱਜ ਉਹਨਾਂ ਦੇ ਗ੍ਰਹਿ ਨਿਵਾਸ ਵਿਖੇ ਪਹੁੰਚ ਰਹੇ ਨੇ, ਜਿੱਥੇ ਮ੍ਰਿਤਕ ਦੇਹ ਹੈ ਜਿਹੜੀ ਉਸ ਨੂੰ ਸ਼ਮਸ਼ਾਨ ਘਾਟ ਲਿਆਂਦਾ ਜਾਵੇਗਾ, ਜਿੱਥੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾਣਗੀਆਂ। ਤਾਂ ਤਸਵੀਰਾਂ ਤੁਹਾਨੂੰ Charanjit Ahuja ਦੇ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ 'ਚ ਰਾਜਨੀਤਿਕ, ਧਾਰਮਿਕ ਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਪਹੁੰਚ ਰਹੇ ਨੇ। Charanjit Ahuja ਦੇ ਪੁੱਤਰ Sachin Ahuja ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ, ਉਹਨਾਂ ਦੀ ਮੌਤ ਬਾਰੇ ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ। ਤਾਂ ਪੰਜਾਬੀ ਗਾਇਕ, ਪੰਜਾਬੀ ਸੰਗੀਤਕਾਰ ਤੇ ਪੂਰੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਕਿਉਂਕਿ ਇੱਕ ਵੱਡਾ ਸਿਤਾਰਾ, ਪੰਜਾਬੀ ਸੰਗੀਤ ਦਾ ਸਮਰਾਟ ਕਿਹਾ ਜਾਣ ਵਾਲਾ ਸਿਤਾਰਾ Charanjit Ahuja ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਾਂ ਤਮਾਮ ਕਲਾਕਾਰ ਉਹਨਾਂ ਦੀਆਂ ਜੋ ਅੰਤਿਮ ਰਸਮਾਂ ਨੇ, ਸੰਸਕਾਰ ਕੀਤਾ ਜਾਣਾ ਹੈ, ਉਸ ਦੇ ਲਈ Charanjit Ahuja ਦੇ ਘਰ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਫਿਰੋਜ਼ ਖਾਨ, ਪੰਜਾਬੀ ਗਾਇਕ ਫਿਰੋਜ਼ ਖਾਨ ਵੀ ਬੈਠੇ ਨਜ਼ਰ ਆ ਰਹੇ ਨੇ, Sachin Ahuja ਦੇ ਨਾਲ ਬੈਠੇ ਨੇ। ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ ਕਿਉਂਕਿ Charanjit Ahuja ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ। ਤਾਂ 74 ਸਾਲ ਦੀ ਉਮਰ 'ਚ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਹੈ। ਤਾਂ ਫਿਰੋਜ਼ ਖਾਨ ਦੇ ਚਿਹਰੇ ਤੇ ਤੁਸੀਂ ਦੇਖ ਸਕਦੇ ਹੋ, ਅੱਖਾਂ 'ਚ ਹੰਝੂ ਨੇ, ਅਫਸੋਸ ਕੀਤਾ ਜਾ ਰਿਹਾ ਹੈ ਕਿਉਂਕਿ ਕਈ ਕਲਾਕਾਰ ਨੇ ਆਪਣਾ ਸਫ਼ਰ ਵੀ Charanjit Ahuja ਤੋਂ ਪ੍ਰੇਰਨਾ ਲੈ ਕੇ ਸ਼ੁਰੂ ਕੀਤਾ, ਤਾਂ ਅੱਜ ਸੰਗੀਤ ਜਗਤ ਦੇ ਸਮਰਾਟ ਮੰਨੇ ਜਾਣ ਵਾਲੇ ਚਰਨਜੀਤ ਸਿੰਘ ਆਹੂਜਾ ਦੇ ਦੇਹਾਂਤ ਮਗਰੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ, ਫਿਲਮ ਜਗਤ ਦੇ ਸਿਤਾਰੇ, ਧਾਰਮਿਕ, ਸਮਾਜ ਸੇਵੀ ਆਗੂ ਨੇ ਜਿਹੜੇ ਪਹੁੰਚ ਰਹੇ ਨੇ। Sachin Ahuja ਬੈਠੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਪਰਿਵਾਰ ਉੱਤੇ ਜ਼ਰੂਰ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਇੱਕ ਵੱਡਾ ਨਾਮ Charanjit Ahuja, ਜਿਸ ਨੇ ਕਈ ਕਲਾਕਾਰਾਂ ਦੀ ਜ਼ਿੰਦਗੀ ਬਦਲ ਦਿੱਤੀ। ਉਹਨਾਂ ਦੇ ਵਿੱਚ ਸੁਰਜੀਤ ਬਿੰਦਰਖੀਆ, ਕੁਲਦੀਪ ਮਾਣਕ, ਗੁਰਦਾਸ ਮਾਣਕ, ਚਮਕੀਲਾ, ਸਤਵਿੰਦਰ ਬੁੱਗਾ ਸਮੇਤ ਕਈ ਗਾਇਕਾਂ ਨੂੰ Charanjit Ahuja ਨੇ ਮਾਨਤਾ ਦਿੱਤੀ ਤੇ ਕਈ ਗਾਇਕਾਂ ਨੇ ਆਪਣਾ ਸਫ਼ਰ ਹੈ ਜਿਹੜਾ Charanjit Ahuja ਦੇ ਸੰਗੀਤ ਤੋਂ ਸ਼ੁਰੂ ਕੀਤਾ, ਪਰੰਤੂ ਲੰਬੀ ਬਿਮਾਰੀ ਤੋਂ Charanjit Ahuja ਪੀੜਤ ਸਨ, ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਸਨ ਅਤੇ 74 ਸਾਲ ਦੀ ਉਮਰ 'ਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਤੇ ਉਹਨਾਂ ਦੇ ਦੇਹਾਂਤ ਮਗਰੋਂ ਪੂਰੇ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਪਰਿਵਾਰ ਦੇ ਉੱਤੇ ਵੀ ਦੁੱਖਾਂ ਦਾ ਪਹਾੜ ਟੁੱਟਿਆ ਹੈ। ਇਸ ਤੋਂ ਪਹਿਲਾਂ ਜਸਵਿੰਦਰ ਭੱਲਾ, ਜੋ ਕਿ ਨਾਮੀ ਕਲਾਕਾਰ ਸੀ, ਵੱਡਾ ਸਿਤਾਰਾ ਸੀ, ਉਸ ਦਾ ਦੇਹਾਂਤ ਹੋਇਆ। ਹਜੇ ਫਿਲਮ ਜਗਤ ਉਸ ਗਹਿਰੇ ਸਦਮੇ ਚੋਂ ਉੱਭਰਿਆ ਨਹੀਂ ਕਿ ਇੱਕ ਹੋਰ ਵੱਡਾ ਸਦਮਾ ਪੰਜਾਬੀ ਫਿਲਮ ਜਗਤ ਤੇ ਸੰਗੀਤ ਜਗਤ ਨੂੰ ਲੱਗਿਆ, ਕਿਉਂਕਿ Charanjit Ahuja ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਘਰ ਵੱਡੀ ਗਿਣਤੀ 'ਚ ਪੰਜਾਬੀ ਕਲਾਕਾਰ ਪਹੁੰਚ ਰਹੇ ਨੇ। ਸੰਗੀਤ ਜਗਤ ਨਾਲ ਜਿੰਨੇ ਵੀ ਲੋਕ ਜੁੜੇ ਨੇ, ਉਹਨਾਂ ਦੇ ਘਰ ਪਹੁੰਚ ਰਹੇ ਨੇ। Sachin Ahuja, ਜੋ ਕਿ ਚਰਨਜੀਤ ਸਿੰਘ ਆਹੂਜਾ ਦੇ ਪੁੱਤਰ ਨੇ, ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਫਿਰੋਜ਼ ਖਾਨ ਬੈਠੇ ਨਜ਼ਰ ਆ ਰਹੇ ਨੇ। ਫਿਰੋਜ਼ ਖਾਨ ਅਫਸੋਸ ਪ੍ਰਗਟ ਕਰਨ ਪਹੁੰਚੇ ਨੇ। ਤਾਂ ਚਰਨਜੀਤ ਸਿੰਘ ਆਹੂਜਾ ਦਾ ਦੇਹਾਂਤ ਹੋਇਆ ਹੈ। 74 ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ ਨੇ। ਕੈਂਸਰ ਦੀ ਬਿਮਾਰੀ ਤੋਂ ਉਹ ਪੀੜਤ ਸਨ। ਤਾਂ ਸੈਕਟਰ 118 ਮੋਹਾਲੀ ਵਿਖੇ ਉਹਨਾਂ ਦੇ ਨਿਵਾਸ ਸਥਾਨ ਤੇ ਲੋਕ ਪਹੁੰਚ ਰਹੇ ਨੇ। ਅੰਤਿਮ ਰਸਮਾਂ ਨਿਭਾਈਆਂ ਜਾਣੀਆਂ ਨੇ। ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਉਹਨਾਂ ਦੇ ਸਾਰੇ ਹੀ ਚਾਹੁਣ ਵਾਲੇ ਪਹੁੰਚ ਰਹੇ ਨੇ। ਤਾਂ ਹੁਣ ਥੋੜ੍ਹੀ ਦੇਰ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਵਿਖੇ ਲਿਜਾਇਆ ਜਾਵੇਗਾ, ਜਿੱਥੇ ਅੰਤਿਮ ਸੰਸਕਾਰ ਕੀਤਾ ਜਾਵੇਗਾ, ਅੰਤਿਮ ਰਸਮਾਂ ਨਿਭਾਈਆਂ ਜਾਣਗੀਆਂ। ਤਾਂ Charanjit Ahuja 74 ਸਾਲ ਦੀ ਉਮਰ 'ਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਮਾਮ ਫਿਲਮ ਜਗਤ ਤੇ ਸੰਗੀਤ ਜਗਤ ਦੇ ਸਿਤਾਰੇ Charanjit Ahuja ਦੇ ਘਰ ਪਹੁੰਚ ਰਹੇ ਨੇ। ਸੁਰਜੀਤ ਖਾਨ ਪਹੁੰਚੇ ਨੇ, ਸਿੰਗਰ ਸੁੱਖੀ ਬਰਾੜ ਪਹੁੰਚੇ ਨੇ, ਸਤਵਿੰਦਰ ਬੁੱਗਾ ਪਹੁੰਚੇ ਨੇ। ਅੰਤਿਮ ਰਸਮਾਂ ਨਿਭਾਈਆਂ ਜਾਣੀਆਂ ਨੇ, ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤਾਂ ਉਸ ਤੋਂ ਪਹਿਲਾਂ ਤਮਾਮ ਕਲਾਕਾਰ ਨੇ ਜਿਹੜੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਪਹੁੰਚ ਰਹੇ ਨੇ। ਪਰਿਵਾਰ ਦੇ ਨਾਲ ਅਫਸੋਸ ਕੀਤਾ ਜਾ ਰਿਹਾ ਹੈ, ਕਿਉਂਕਿ Charanjit Ahuja ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ। ਤਾਂ ਨਵਰਾਜ ਹੰਸ ਵੀ ਪਹੁੰਚੇ ਨੇ। ਨਵਰਾਜ ਹੰਸ Charanjit Ahuja ਦੀ ਰਿਹਾਇਸ਼ ਤੇ ਪਹੁੰਚ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ, Sachin Ahuja ਦੇ ਨਾਲ ਦੁੱਖ ਸਾਂਝਾ ਕਰਦੇ ਨਜ਼ਰ ਆਉਣਗੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ Charanjit Ahuja 74 ਸਾਲ ਦੀ ਉਮਰ 'ਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਾਂ ਉਹਨਾਂ ਦੀ ਚਲੇ ਜਾਣ ਤੋਂ ਬਾਅਦ ਜਿੱਥੇ ਫਿਲਮ ਜਗਤ ਨੂੰ ਘਾਟਾ ਪਿਆ, ਉੱਥੇ ਸੰਗੀਤ ਜਗਤ ਨੂੰ ਵੀ ਵੱਡਾ ਘਾਟਾ ਪਿਆ। ਤਾਂ ਇਸ ਤੋਂ ਪਹਿਲਾਂ ਜਸਵਿੰਦਰ ਭੱਲਾ ਦੇ ਦੇਹਾਂਤ ਤੋਂ ਬਾਅਦ ਪਰਿਵਾਰ ਨੂੰ ਵੱਡਾ ਘਾਟਾ ਪਿਆ ਸੀ। ਤਾਂ ਨਵਰਾਜ ਹੰਸ ਜੀ ਸਾਡੇ ਨਾਲ ਮੌਜੂਦ ਨੇ। ਨਵਰਾਜ ਜੀ, ਇੱਕ ਵੱਡਾ ਘਾਟਾ, ਥੋੜਾ ਜਿਹਾ ਦੋ ਸ਼ਬਦ, ਵੱਡਾ ਘਾਟਾ ਪਿਆ ਕੀ?
ਹਾਂਜੀ, ਬਹੁਤ ਅਨਫੋਰਚੂਨੇਟ ਹੈ ਜੀ। ਉਹੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ, ਫਾਦਰ ਸਾਹਿਬ ਵੀ ਪਹੁੰਚ ਰਹੇ ਨੇ ਜੀ।
ਪਹਿਲਾਂ ਜਸਵਿੰਦਰ ਭੱਲਾ ਜੀ ਤੇ ਹੁਣ ਇਹ ਜੀ ਆਪਣੇ ਹਨਾ ਅਹੂਜਾ ਸਾਹਿਬ, ਤਾਂ ਪਰ ਕਿੰਨਾ ਕੁ ਲੱਗਦਾ ਵੀ ਸੰਗੀਤ ਜਗਤ ਤੇ ਫਿਲਮ ਜਗਤ ਤੇ ਡੂੰਘਾ ਅਸਰ ਪੈਂਦਾ ਹੈ?
ਦੇਖੋ ਜੀ, ਦੋਵੇਂ ਥੰਮ ਸੀਗੇ। ਅਹੂਜਾ ਸਾਹਿਬ ਨਾਲ ਤਾਂ ਮੇਰੇ ਫਾਦਰ ਸਾਹਿਬ ਹੰਸਰਾਜ ਹੰਸ ਜੀ ਔਰ ਸਰਦੂਲ ਸਾਹਿਬ, ਉਹਨਾਂ ਨੇ ਸਾਰਿਆਂ ਨੇ ਸ਼ੁਰੂਆਤ ਹੀ ਇਕੱਠਿਆਂ ਕੀਤੀ ਆ। ਸੋ ਸਾਡੇ ਲਈ ਤਾਂ ਇੱਕ ਪਰਿਵਾਰਿਕ ਮੈਂਬਰ ਹੀ ਸੀ, ਸਾਡੇ ਦਾਦਾ ਸਮਾਨ ਸੀਗਾ, ਅਸੀਂ ਦਾਦਾ ਗੁਰੂ ਜੀ ਕਹਿੰਦੇ ਸੀ ਉਹਨਾਂ ਨੂੰ। ਤੇ ਬੜਾ ਦੁੱਖ ਦਾ ਟਾਈਮ ਆ, ਬੜਾ ਅਨਫੋਰਚੂਨੇਟ ਆ, ਬਸ ਉਹੀ।
ਸੰਗੀਤ ਜਗਤ ਦਾ ਸਮਰਾਟ ਮੰਨਿਆ ਜਾਂਦਾ ਸੀ, ਕੀ ਕਦੇ ਘਾਟੇ ਪੂਰੇ ਹੋ ਸਕਦੇ ਨੇ ਇਹ ਜੀ?
ਨਹੀਂ ਜੀ, ਇਦਾਂ ਦੇ ਬੰਦੇ ਇੱਕ ਵਾਰੀ ਆਉਂਦੇ ਦੁਨੀਆ ਤੇ। ਮੈਨੂੰ ਨਹੀਂ ਲੱਗਦਾ ਕਿ ਕੋਈ ਅਹੂਜਾ ਸਾਹਿਬ ਵਰਗਾ ਕੋਈ ਆਊਗਾ। ਮੇਰਾ ਪਰਸਨਲ ਓਪੀਨੀਅਨ ਇਹੀ ਹੈ ਜੀ। ਜੀ।
ਬਹੁਤ ਬਹੁਤ ਧੰਨਵਾਦ। ਤਾਂ ਨਵਰਾਜ ਹੰਸ ਦਾ ਆਖਣਾ ਹੈ ਕਿ ਕਦੇ ਵੀ ਜ਼ਿੰਦਗੀ 'ਚ ਅਜਿਹਾ ਘਾਟਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਦੋਂ Charanjit Ahuja ਵਰਗੇ ਸੰਗੀਤ ਦੇ ਸਮਰਾਟ ਮੰਨੇ ਜਾਣ ਵਾਲੇ ਸ਼ਖਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ, ਤਾਂ ਉਸ ਦਾ ਘਾਟਾ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਤਾਂ ਨਵਰਾਜ ਹੰਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ Charanjit Ahuja ਦੇ ਘਰ ਪਹੁੰਚੇ ਨੇ।